ਇਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਸਟੇਟਮੈਂਟ ਲਿਖਾਈ ਹੈ ਦਸੋਂ ਸਿੰਘ ਨੇ ਤੇ ਕੁੜੀ ਦਾ ਚਾਚਾ ਉਹਨਾਂ ਦੇ ਵਿਆਹ ਸੀ ਗੜਸੀ ਦਾ ਤੇ ਉਹਦਾ ਨਾਨਾ ਜਿਹੜਾ ਹੈਗਾ ਸੀ ਉਹ ਨਾਲ ਹਲਵਾਈ ਦਾ ਕੰਮ ਵੀ ਕਰਦਾ ਤੇ ਉਹ ਜਦੋਂ ਸਿਲੰਡਰ ਤੋਂ ਥੋੜਾ ਬਹੁਤ ਲੀਕ ਕਰਦਾ ਹੁਣ ਉਹਨੂੰ ਚੇਂਜ ਕਰਨ ਲੱਗਿਆ ਤੇ ਉਸ ਟਾਈਮ ਮੌਕੇ ਦੇ ਨਾਲ ਹੋਰ ਚੁੱਲ੍ਹਾ ਅੱਗ ਬਾਲੀ ਹੋਈ ਸੀ ਕਿ ਉਹ ਉਹਦੇ ਕਾਰਨ ਕਰਕੇ ਜਿਹੜਾ ਹੈਗਾ ਉਹ ਅੱਗ ਉਹਦੇ ਵੱਧ ਫੈਲ ਗਈ ਤੇ ਉਹਦੀ ਲਪੇਟ ਜਿਹੜੇ ਹੈਗੇ ਨੇ ਟੋਟਲ 6 ਜਿਹੜੇ ਹੈਗੇ ਹੋਗੇ ਸੀ ਕਿ ਚੋਸੇਗੇ ਸੀ ਜਿਨ੍ਹਾਂ ਵਿੱਚ ਇੱਕ ਲੇਡੀ ਸੀਗੀ ਰੋਟੀ ਸਕੋਰ ਉਹਦੀ ਜਿਹੜੀ ਹਸਪੀਟਲ ਸੈਕਟਰ 32 ਜਿਹੜਾ ਲਾਜਪੁਰ ਨੇ ਉਹਦੀ ਬਹੁਤ ਵਧੀਆ ਇੱਥੇ ਤੇ ਜਿਹੜੀ ਅਸੀਂ ਕਾਰਬੀ ਕੀਤੀ ਜਾ ਰਹੀ ਹੈ ਸਰ ਜਿਹੜੀ ਬਾਕੀਆਂ ਦੀ ਹਾਲਤ ਕਿਦਾਂ ਦੀ ਹੈਗੀ ਜਿਹੜੇ ਬਾਕੀ ਵੀ ਹੈਗੇ ਬਾਕੀ ਜਿਹੇ ਹਸਪੀਟਲ ਸਾਡੇ ਜਿਹੜਾ ਹੈਗਾ ਆਯੂ ਸਭ ਕਹੇ ਹੋਏ ਨੇ ਉੱਥੇ ਹਸਪੀਟਲ ਤੋਂ ਜੋ ਮੈਡੀਕਲ ਕੋਰਡ ਅਜੇ ਲੈ ਰਿਹਾ ਅੱਜ ਜਰਨਲਿਸਟ ਐਕਚੁਅਲੀ ਉੱਥੇ ਮੈਕਸਿਮ ਲੇਡੀਜ਼ਿੰਗ ਰੋਟੀ ਦਾ ਵਿਆਹ ਦਾ ਪ੍ਰੋਗਰਾਮ ਮਤਲਬ ਰੋਟੀ ਬਣ ਰਹੀ ਸੀ ਮੰਦੇ ਤਕਰੀਬਨ ਘਾਟੀ ਸੀ ਬਾਕੀ ਸਿਲੰਡਰ ਨੂੰ ਮੜਾ ਮੋਟਾ ਹੇਟ ਉੱਪਰ ਕਰਨ ਲੱਗੇ ਉਹ ਐਕਸੀਡੈਂਟ ਹੋਇਆ ਹੈ ਇਹ ਕਾਫੀ ਜ਼ਬਰਦਸਤ ਮਤਲਬ ਇਹ ਹੈ ਇਹ ਫੈਕਟਰੀਜ਼ ਮੰਨਦਾ ਕਈ ਵਾਰੀ ਫੈਕਟਰੀਜ਼ ਹੋ ਜਾਂਦਾ ਉਹ ਹੋਰ ਗੱਲ ਇਹ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਜਿਹੜਾ ਹੋਇਆ ਇਹ ਬਹੁਤ ਉਹ ਹੋਇਆ ਅੱਛਾ ਇਹਦੇ ਵਿੱਚ ਕਿੰਨੇ ਕਿ ਲੇਡੀਜ਼ ਜ਼ਖਮੀ ਹੋਏ ਨੇ ਕਿੰਨੇ ਜੀ ਡੈੱਥ ਹੋਏ ਇਹਦੇ ਵਿੱਚ ਕਰੀਬ ਜੀ ਇੱਕ ਤਾਂ ਆ ਸਾਹਮਣੇ ਘਰ ਆਈ ਉਹਦੀ ਡੈਥ ਹੋ ਗਈ ਹਾਂਜੀ ਇੱਕ ਹੁਣ ਇਸ ਟਾਈਮ ਤੇ ਜਿਹੜੇ ਸੀਰੀਅਸ ਕੇਸ ਨੇ ਉੱਥੇ ਦੋ ਤਿੰਨ ਬਿਲਕੁਲ ਸੀਰੀਅਸ ਕੇਸ ਹੈ ਜਿਹੜੇ 80% 85% ਹੋ ਗਏ ਸੜ ਗਏ ਤੇ ਬਾਕੀ ਹੁਣ ਪੀਜੀਆਈ ਦੇ ਵਿੱਚ ਦਾਖਲ ਹੈ ਉਹ ਮਣੀ ਮੋਟੀ ਰਿਮੋਟ ਰੋਟਲ ਦਵਾਈ ਜਾਂਦੀ ਹੈ ਹਾਂ ਹੋਇਆ ਕਿਤਾ ਜੀ ਇਵਿਐਂਟ ਜਿਹੜਾ ਹੋਇਆ ਹੋਇਆ ਤਾਂ ਇਹ ਇਹ ਉਹੀ ਐਸਲੈਂਡਰਾਂ ਦਾ ਉੱਪਰ-ਨੀਚੇ ਕਰਨਾ ਬਸ ਉਹੀ ਹੋਇਆ ਇਹ ਹਾਂਜੀ ਤੇ ਬਚਾ ਕਿਵੇਂ ਹੋਇਆ ਜੀ ਫਿਰ ਬਚਾ ਤਾਂ ਜੀ ਫਿਰ ਬਚਾ ਇਧਰੋਂ ਉਧਰੋਂ ਹੁਣ ਇਕੱਠੇ-ਕੁੱਠੇ ਹੋਏ ਕਿਸੇ ਨੇ ਇੱਕ ਲੇਡੀ ਨੂੰ ਤਾਂ ਟੋਬੇਗ ਨਹੀਂ ਸਿੱਟਿਆ ਚੱਕੀ ਵਿੱਚੋਂ ਆਦਿਆਂ ਬੰਦੇ ਨੇ ਹਿੰਮਤ ਕੀਤੀ ਨਹੀਂ ਬਚਾ ਇੱਕਦਮ ਇਕੱਠੇ ਹੋ ਗਏ ਪਿੰਡ ਦੇ ਲੋਕ ਬਚਾਉ ਉਹ ਕੋਈ ਪ੍ਰਸ਼ਾਸਨ ਵਗੈਰਾ ਜਾਂ ਪੁਲਿਸ ਵਗੈਰਾ ਨਹੀਂ ਆਇਆ ਕਿਸੇ ਉਸ ਪੁਲਿਸ ਦੇ ਬੰਦੇ ਆਏ ਆ ਜੀ ਫਾਇਰ ਬ੍ਰਿਗੇਡ ਆਇਆ ਹਾਂਜੀ ਕਿੰਨਾ ਕੁ ਨੁਕਸਾਨ ਕਿੰਨਾ ਕੁ ਜੀ ਨੁਕਸਾਨ ਤਾਂ ਹੀ ਕਾਫੀ ਆ ਨੁਕਸਾਨ ਤਾਂ ਹੁਣ ਤੁਸੀਂ ਆਹੀ ਦੇਖ ਲੋਗੇ ਜਿਹੜੇ ਕੈਜੂਲਟੀਆਂ ਮਤਲਬ ਕਿਸੇ ਦੀ ਹੁਣ 1-2 ਦੀਆਂ ਰਿਪੋਰਟਾਂ ਹੋਣ ਆ ਜਾਣਗੀਆਂ ਤੇ ਕਿਹਨ ਇਹਦੀ ਅਨਗੈਦੀ ਬੰਦ ਹੈ ਅਨਗੈਦੀ ਹੁਣ ਕਿਹਦੀ ਕਹੀ ਹੈ ਹੀ ਅਨਗੈਦੀ ਤਾਂ ਹੁਣ ਆ ਜਿਹੜਾ ਇਹਨਾਂ ਦਾ ਉੱਪਰ-ਨੀਚੇ ਕਰਨ ਵਾਲੀ ਅਨਗੈਦੀ ਹੈ ਹੋਰ ਤਾਂ ਕੁਛ ਨਹੀਂ ਪਲਟੀ ਕਰ ਰਹੇ ਸੀ ਗੈਸ ਨੂੰ ਪਲਟੀ ਕਰ ਰਹੇ ਸੀ ਥੋੜਾ ਕੀ ਨਾਮ ਤਾਂ ਮੇਰਾ ਨਾਮ ਜਗਦੀਪ ਸਿੰਘ ਹੈ ਮਸਤਬਾਦ ਇੱਥੇ ਨਾ ਨਾਲ ਵਿਆਹ ਸੀ ਜੀ ਸਾਡਾ ਚਾਚਾ ਜੀ ਨੇ ਦੁਕਾਨ ਵਾਲੇ ਅਵਤਾਰ ਸਿੰਘ ਜੀ ਉਹ ਇਹਨਾਂ ਦੇ ਇਕੱਠੇ ਹੋ ਕੇ ਆਪਣੇ ਮਾਤਾ ਬੀਬੀਆਂ ਪ੍ਰਸ਼ਾਦਾ ਰੋਟੀ ਪਕਾ ਰਹੀਆਂ ਸੀ ਉਹ ਕਿਤੇ ਇੱਕਦਮ ਸਿਲੰਡਰ ਨੂੰ ਕਿਤੇ ਕੋਈ ਆਗੂ ਕੇ ਪੈ ਗਈ ਮਾੜੀ ਮੋਟੀ ਜੀ ਉੱਤੇ ਉਹ ਵੱਧ ਗਈ ਤੇ ਉਹ ਬੈਠੀ ਸੀ ਉਹਨੂੰ ਤਾਂ ਉੱਠਿਆ ਨਹੀਂ ਗਿਆ ਤੇ ਪੈ ਗਈ ਤੇ ਉਧਰ ਪਾਰਲੀ ਸਾਈਡ ਸਾਡੇ ਟੋਬਾ ਤਿੰਨ ਚਾਰ ਜਣੇ ਤਾਂ ਉਧਰੋਂ ਆਏ ਉਧਰੋਂ ਭੱਜ ਕੇ ਆਏ ਤੇ ਸੱਤ ਜਣੇ ਟੋਟਲ ਜਲੇ ਜੀ ਜੀਰੇ ਵਿੱਚੋਂ ਇੱਕ ਦੀ ਡੈਥ ਹੋ ਗਈ ਆ ਸਵੇਰੇ ਪਤਾ ਲੱਗਿਆ ਬਾਕੀਆਂ ਵੀ ਕਿਵੇਂ ਕਿੰਨੇ ਸੀਦੇ ਸਭ ਦੇ ਪਰਸੈਂਟ ਜਲੇ ਹੋਏ ਨੇ ਤਕਰੀਬਨ ਸਾਰੇ ਇੱਕ ਚਿੱਤੇ ਲੱ ਚੱਲੇ ਹੋਣੇਰਾ ਪੀਜੀ ਚੱਲ ਰਹੇ ਤੇ ਪ੍ਰਸ਼ਾਸਨ ਜਾਂ ਫਾਇਰ ਬ੍ਰੀਡ ਵਗੈਰਾ ਫਾਇਰ ਬ੍ਰੀਡ ਆਇਆ ਸੀਗਾ ਬਾਕੀ ਹੋਰ ਪ੍ਰਸ਼ਾਸਨ ਦਾ ਤਾਂ ਸਾਨੂੰ ਪਤਾ ਨਹੀਂ ਕਿਉਂਕਿ ਅਸੀਂ ਗੱਡੀਆਂ ਦੇ ਵਿੱਚ ਲਾਗੇ ਸੀਗੇ ਚੱਕ ਚੱਕ ਕੇ ਲੈ ਆਣੇ ਤੇ ਕਿਤੇ ਕੋੜਾ ਮਟਾਇਆ ਹਾਸਾ ਸੀ ਹੋਏ ਤਾਂ ਇੱਕ ਵਾਰ ਸਾਰੇ ਤੇ ਲਾਟ ਮੱਚਦੀ ਸੀ ਦੇਖ ਲਓ ਜਿਵੇਂ ਅਨਾਰ ਚੱਲਦਾ ਹੁੰਦਾ ਲਾਲ ਹੋ ਗਿਆ ਸੀ ਇੱਕ ਵਾਰ ਤਾਂ ਸਾਰਾ ਪੈਂਦਾ ਸੀ ਜਨਾ ਕੁਝ ਨਹੀਂ